ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਪਿੰਡ ਖੇਮਕਰਨ ਤੋਂ ਆਏ ਆ, ਬਾਰਡਰ ਏਰੀਏ ਤੋਂ। ਜਿਸ ਤਰ੍ਹਾਂ ਇੱਧਰ ਬਾਰਡਰ ਆ ਗਿਆ, ਇੱਧਰ ਉੱਧਰ ਹੀ ਬਾਰਡਰ ਤੋਂ ਆਏ ਆ। ਇਹ ਜਿਹੜੀ ਮੱਦਰ ਮਥੁਰਾ ਭਾਗੀ ਦੀ ਨੌਜਵਾਨ ਸਭਾ ਹੈ, ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ। ਪਿੱਛੇ ਵੀ ਜੋ ਪਿਛਲੇ ਸਾਲਾਂ ਦੇ ਵਿੱਚ ਹੜ੍ਹ ਪੀੜਤਾਂ ਦੇ ਨਾਲ ਇਸ ਤਰ੍ਹਾਂ ਹੀ ਮਦਦ ਮੋਢੇ ਨਾਲ ਮੋਢਾ ਜੋੜ ਕੇ ਜਿੰਨੀ ਵੀ ਸਮੱਗਰੀ ਪਿੰਡ ਦੇ ਵਿੱਚੋਂ ਇਕੱਠੀ ਹੁੰਦੀ ਸੀ, ਆਪਣੇ ਟਰੈਕਟਰ ਲੈ ਕੇ ਉੱਥੇ ਲੈ ਕੇ ਜਾਂਦੇ ਰਹੇ ਨੇ, ਕਿਉਂਕਿ ਸਰਕਾਰਾਂ ਤੋਂ ਤਾਂ ਆਪਣੀ ਕੋਈ ਝਾਕ ਨਹੀਂ ਗੀ ਤੇ ਭਰਾ ਹੀ ਭਰਾ ਦੇ ਕੰਮ ਆਉਂਦਾ ਹੈ। ਤੇ ਅੱਜ ਵੀ ਇੱਥੇ ਚੰਨੀ ਭਾਜੀ ਦੇ ਫੋਨ ਦੇ ਉੱਤੇ ਅਸੀਂ ਆਏ ਆ ਵੀ ਸਾਡੀ ਥੋੜੀ ਜਿਹੀ ਅੱਗੋਂ ਹੈਲਪ ਕੀਤੀ ਜਾਵੇ ਵੀ ਜਿੱਥੇ ਨਹੀਂ ਇਹ ਸਮੱਗਰੀ ਪਹੁੰਚਦੀ ਉੱਥੇ ਸਾਨੂੰ ਇਹ ਪਹੁੰਚਾਇਆ ਜਾਵੇ। ਇਹ ਹੁਣ ਅੱਜ ਸਵੇਰ ਤੋਂ ਸ਼ਾਮ ਤੋਂ, ਸਵੇਰ ਤੋਂ ਲੈ ਕੇ ਤਕਰੀਬਨ ਸਾਡੀ ਵੇਟ ਦੇ ਵਿੱਚ ਸੀ ਤੇ ਬਾਈਪਾਸ ਤੋਂ ਅੰਮ੍ਰਿਤਸਰ ਤੋਂ ਸਾਡੇ ਨਾਲ ਜਰਾ ਤੁਰਿਆ ਹੈ। ਤੇ ਜਿੱਥੋਂ ਤੱਕ ਵੀ ਹੋ ਸਕਦਾ ਅਸੀਂ ਜਿੰਨਾ ਕਿ ਸਾਡੇ ਕੋਲ ਸਮੱਗਰੀ ਆਈ ਆ, ਤੂੜੀ ਲਿਆਂਦੀ ਆ, ਪਾਣੀ ਲਿਆਂਦਾ ਹੈ, ਚਾਰ ਲਿਆਂਦਾ, ਚਾਰਾ, ਇਹ ਸਾਰਾ ਹੀ ਲੋੜਵੰਦ ਜਿੱਥੇ ਪਸ਼ੂ ਲੋਕਾਂ ਦੇ ਭੁੱਖੇ ਬੱਝੇ ਆ ਉੱਥੋਂ ਤੱਕ ਆਪਾਂ ਪਹੁੰਚਾ ਕੇ ਤੇ ਫਿਰ ਆਪਦੇ ਨਗਰ ਨੂੰ ਚੱਲਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਹੀ ਸਤਿਗੁਰ ਕਿਰਪਾ ਕਰਨਗੇ, ਜਿਸ ਤਰ੍ਹਾਂ ਸੇਵਾ ਲੈਣਗੇ, ਫਿਰ ਅਸੀਂ ਇੱਕ ਫੇਰਾ ਲਾਉਣ ਆਵਾਂਗੇ। ਪਾਣੀ ਸਤਿਗੁਰ ਕਿਰਪਾ ਕਰੇ, ਪਾਣੀ ਲਹਿ ਜਾਵੇ।
ਸਰ, ਆਪਣੇ ਵਰਗੇ ਜਥੇਬੰਦੀਆਂ ਹੋਰਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ?
ਅਪੀਲ ਇਹ ਕਰਨੀ ਚਾਹੁੰਦੇ ਆ ਵੀ ਲਾਗੇ ਛਾਗੇ ਤਾਂ ਬਹੁਤ ਜ਼ਿਆਦਾ, ਜਿੱਦਾਂ ਲਾਗੇ ਸਾਡੇ ਸਭਰਾ ਪਿੰਡ ਪੈਂਦਾ ਹੈ, ਉੱਥੇ ਵੀ ਬਹੁਤ ਜਿਹੜੀ ਹਰੀਕੇ ਪੱਤਣ ਦੀ ਬਹੁਤ ਮਾਰ ਪੈ ਰਹੀ ਹੈ। ਘੜੁੰਮ ਦੇ ਉੱਤੇ ਜਿਸ ਤਰ੍ਹਾਂ ਤਕਰੀਬਨ 7-8 ਦਿਨ ਹੋ ਚੱਲੇ ਨੇ ਤੋੜੇ ਲਾ ਲਾ ਕੇ, ਕੋਈ ਪ੍ਰਸ਼ਾਸਨ ਦਾ ਤੇ ਕੋਈ ਆਪਣਾ ਨਾ ਇੱਥੇ ਤੁਹਾਨੂੰ ਹੈਗਾ ਤੇ ਨਾ ਉੱਥੇ ਹੀ ਆ। ਇਹ ਤਾਂ ਤੁਸੀਂ ਆਪਣੇ ਭੈਣ ਭਰਾ ਹੀ ਆਪਾਂ ਇਕੱਠੇ ਹੋ ਕੇ ਜਿਹੜਾ ਹੈ ਇੱਕ ਦੂਜੇ ਦਾ ਸਾਥ ਦੇ ਸਕਦੇ ਆ। ਇੱਥੇ ਮੈਂ ਸੰਗਤ ਨੂੰ ਇਹ ਕਹਿਣਾ ਚਾਹੁੰਦਾ ਵੀ ਜੇ ਉਧਰ ਨੂੰ ਜਾਣ ਦੇ ਨਾਲੋਂ ਇੱਧਰ ਨੂੰ ਆਓ। ਜਿਹੜਾ ਹੁਣ ਬਾਬਾ ਬੁੱਢਾ ਸਾਹਿਬ ਜੀ ਦਾ ਜੋੜ ਮੇਲਾ ਆ ਰਿਹਾ, ਬੜੀ ਚੜ੍ਹਦੀ ਕਲਾ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਮਨਾਇਆ ਜਾ ਰਿਹਾ ਹੈ, ਉਹਦੇ ਵਿੱਚ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਜਿੱਥੇ ਆਪਾਂ 5-5, 6-6 ਦਿਨ ਲੰਗਰ ਲਾਉਣੇ ਆ ਤੇ ਜ਼ਿਆਦਾ ਪਦਾਰਥ ਬਣਾਉਣੇ, ਉੱਥੇ ਦਾਲ ਫੁਲਕੇ ਦਾ ਲੰਗਰ ਲਾ ਕੇ ਤੇ ਆਪਾਂ ਇੱਥੋਂ ਵਾਲੀ ਸੰਗਤ ਦਾ ਸਾਥ ਦਈਏ ਭਰਾਵਾਂ ਦਾ, ਕਿਉਂਕਿ ਇੱਥੇ ਕਿਸ ਸਰਕਾਰ ਦੀ, ਕਿਸੇ ਦੀ, ਸਾਡੀ ਜਥੇਬੰਦੀ ਦਾ ਇੱਕ ਨਾਅਰਾ ਹੈ, ਲੋਕਾਂ ਦੀ ਸਰਕਾਰਾਂ ਤੋਂ ਨਾ ਝਾਕ ਕਰੋ ਤੇ ਆਪਣੀ ਰਾਖੀ ਆਪ ਕਰੋ। ਆਪਾਂ ਆਪਦੀ ਰਾਖੀ ਦੀ ਆਪ ਤਿਆਰੀ ਕਰਨੀ। ਭਰਾਵੋ, ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜਿੱਥੋਂ ਤੱਕ ਵੀ ਮੇਰੀ ਇਹ ਮੀਡੀਆ ਆਵਾਜ਼ ਸੁਣਦਾ ਹੈ ਭਰਾ ਦੇ ਜਰੀਏ ਜਾਂ ਕਿਤਨਾ ਵੀ, ਕਿ ਸਾਰੇ ਇੱਥੋਂ ਸਾਥ ਦਈਏ, ਕਿਉਂਕਿ ਕਿਸਾਨ ਜਿਹੜਾ ਇਹ ਹਰ ਇੱਕ ਦਾ ਢਿੱਡ ਭਰਦਾ ਹੈ, ਪਰ ਅੱਜ ਸੜਕਾਂ ਤੇ ਬੈਠਾ ਹੈ, ਪਰ ਕਿਸੇ ਨੇ ਸਰਕਾਰ ਨੇ ਸਾਰ ਨਹੀਂ ਲਈ। ਜਿਹੜੀਆਂ ਗੱਡੀਆਂ ਦੇ ਉੱਤੇ ਇਲੈਕਸ਼ਨ ਦੇ ਵਿੱਚ ਸ਼ਰਾਬ ਆਉਂਦੀ ਆ ਗੱਡੀਆਂ ਭਰ ਭਰ ਕੇ, ਅੱਜ ਉਹ ਗੱਡੀਆਂ ਕਿਤੇ ਸਾਡੀਆਂ ਪਦਾਰਥਾਂ ਦੇ ਨਾਲ ਖਾਣ ਪੀਣ ਵਾਲੀਆਂ ਚੀਜ਼ਾਂ ਵਾਸਤੇ, ਡੰਗਰ ਵੱਛੇ ਵਾਸਤੇ ਆਉਂਦੀਆਂ ਭਰ ਕੇ, ਸਾਨੂੰ ਪਤਾ ਹੁੰਦਾ। ਪਰ ਇਹ ਸਰਕਾਰਾਂ ਜਿਹੜੀਆਂ ਐ, ਇਹ ਜਿਹੜਾ ਭਗਵੰਤ ਮਾਨ ਸਰਕਾਰ ਹੈ, ਉਹਦੇ ਚੇਨਈ ਦੇ ਵਿੱਚ ਆਪਦੇ ਸੁੱਖ ਆਰਾਮ ਕਰ ਰਹੇ ਨੇ ਉੱਥੇ। ਸਾਡਾ ਪਰ ਕਿਸੇ ਨੂੰ ਸਾਡਾ ਸਾਥ ਨਹੀਂ, ਨਾ ਸਾਨੂੰ ਕਿਸੇ ਦਾ ਸਾਥ ਹੈ, ਸਾਨੂੰ ਸਿਰਫ ਰੱਬ ਦਾ ਸਾਥ ਹੈ। ਗੁਰੂ ਨਾਨਕ ਦੀ ਧਰਤੀ ਤੇ ਆਏ ਆ। ਇੱਥੇ ਪੰਜਾਬ ਜਿਹੜਾ ਹੈ ਗੁਰਾਂ ਦੇ ਨਾਂ ਤੇ ਜਿਉਂਦਾ ਹੈ, ਪੰਜਾਬ ਜਿਉਂਦਾ ਹੈ ਗੁਰਾਂ ਦੇ ਨਾਂ ਤੇ। ਇੱਥੇ ਬੜੀਆਂ ਬੜੀਆਂ ਆਫਤਾਂ ਆਈਆਂ ਆ ਤੇ ਇਹ ਵੀ ਜਿਹੜੀ ਆਫਤ ਆ, ਇਹ ਭਰਾਵਾਂ ਨਾਲ ਆਪਾਂ ਮੋਢੇ ਨਾਲ ਮੋਢਾ ਜੋੜ ਕੇ ਸਤਿਗੁਰ ਕਿਰਪਾ ਕਰੂਗਾ ਵਾਹਿਗੁਰੂ, ਆਪਾਂ ਆਪੋ ਆਪਣੇ ਘਰਾਂ ਵਿੱਚ ਚੱਲੀਏ। ਚਲੋ ਫਸਲ ਤਾਂ ਸਾਡੀ ਖਰਾਬ ਹੋ ਗਈ ਆ, ਸਤਿਗੁਰ ਕਿਰਪਾ ਕਰੇ ਸਾਡੇ ਪਰਿਵਾਰ ਚੜ੍ਹਦੀ ਕਲਾ ਵਿੱਚ ਰਹਿਣ, ਸਾਡਾ ਡੰਗਰ ਵੱਛਾ ਚੜ੍ਹਦੀ ਕਲਾ ਵਿੱਚ ਰਵੇ। ਇਸ ਤਰ੍ਹਾਂ ਹੀ ਆਪਾਂ ਅੱਗੋਂ ਤੇ ਸੇਵਾ ਕਰਦੇ ਰਹੀਏ। ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਦਾ ਨਾਮ ਚਰਨਜੀਤ ਸਿੰਘ ਚੰਨੀ, ਪ੍ਰਧਾਨ ਡੇਰਾ ਬਾਬਾ ਨਾਨਕ। ਬੇਨਤੀ ਕਰਦਾ ਵਾਂ ਕਿ ਚਲੋ ਵੀਰ ਜੀ ਹੁਣਾਂ ਦਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਹੈ। ਮੱਦਰਾਂ ਵਾਲੇ ਭਰਾ ਨੇ ਆਪਣੇ ਖੇਮਕਰਨ ਤੋਂ ਆਏ ਨੇ, ਏਡੀ ਦੂਰੋਂ ਦੂਜੇ ਬਾਰਡਰ ਤੋਂ ਆਏ ਨੇ, ਦੂਸਰੇ ਬਾਰਡਰ ਤੇ ਸਿਰਫ ਇੱਕ ਰਾਹਤ ਸਮੱਗਰੀ ਪਹੁੰਚਾਉਣ ਵਾਸਤੇ। ਤੇ ਮੈਨੂੰ ਬੜੀ ਸ਼ਰਮ ਵਾਲੀ ਗੱਲ ਮਹਿਸੂਸ ਹੁੰਦੀ ਹੈ ਕਿ ਅੱਜ ਜਦੋਂ ਸ਼ਹਿਰਾਂ 'ਚ ਜਾਈਦਾ ਵਾ ਤੇ ਲੋਕ ਦੁਕਾਨਾਂ ਵਾਲੇ ਜਿਹੜੇ ਆ ਉਹ ਵੀ ਵਿਚਾਰੇ, ਮੈਂ ਵਿਚਾਰੇ ਨਹੀਂ ਕਹਿ ਸਕਦਾ ਸੌਰੀ, ਪਰ ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਕਿ ਕਮ ਸੇ ਕਮ ਤੁਹਾਡੀ ਜਿੰਨੀ ਦੁਕਾਨ ਹੈ ਉਹ ਸਾਰੀ ਤੇ ਜੱਟ ਜ਼ਿਮੀਂਦਾਰਾਂ ਨਾਲ ਚੱਲਦੀਆਂ ਨਾ। ਮੈਂ ਅੱਜ ਵੀ ਸਵੇਰੇ ਗਿਆ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਰਾਵੋ 5-500 ਰੁਪਈਆ, 2-200 ਰੁਪਈਆ ਜਿੰਨਾ ਤੁਹਾਡੇ ਕੋਲ ਬਣਦਾ ਪਾ ਕੇ ਤੇ ਰਾਹਤ ਸਮੱਗਰੀ ਉੱਥੇ ਪਹੁੰਚਾਓ, ਠੀਕ ਹੈ ਨਾ, ਜ਼ਰੂਰੀ ਅੱਜ ਲੋਕ ਭੁੱਖੇ ਮਰਨ ਡਏ ਆ। ਇਹਨਾਂ ਵੀਰਾਂ ਦਾ ਦੇਣ ਆ ਕਿ ਚਲੋ ਜਿੰਨੇ ਵੀ ਪਸ਼ੂ ਆ ਉਹਨਾਂ ਵਾਸਤੇ ਆਪਣਾ ਚਾਰਾ ਇਕੱਠਾ ਕਰਕੇ ਲਿਆਏ। ਬਹੁਤ ਬਹੁਤ ਧੰਨਵਾਦ ਮੱਦਰ ਟੀਮ ਦਾ। ਸੋ ਬਾਕੀ ਮੈਂ ਕਹਿਣਾ ਚਾਹਾਂਗਾ ਡੇਰੇ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਵਾ। ਡੇਰੇ 'ਚ ਘੱਟ ਤੋਂ ਘੱਟ ਜ਼ਿਆਦਾ ਨਹੀਂ ਆ ਤੇ 40 ਤੋਂ 45 ਪਿੰਡ ਆ ਜਿਹੜੇ ਹੜ੍ਹ ਦੀ ਮਾਰ ਹੇਠ ਦੱਬੇ ਹੋਏ ਨੇ। ਔਰ ਜਿੰਨੀ ਵੀ ਰਾਹਤ ਸਮੱਗਰੀ ਜਾ ਰਹੀ ਉਹ ਸਾਰੀ ਅਜਨਾਲਾ ਸਾਈਡ ਨੂੰ ਜਾ ਰਹੀ ਆ, ਕੁਛ ਸੁਲਤਾਨਪੁਰ ਲੋਧੀ ਨੂੰ ਜਾ ਰਹੀ ਆ। ਡੇਰੇ ਵਾਲੀ ਸਾਈਡ ਤੋਂ ਪਤਾ ਨਹੀਂ ਕਿਉਂ ਲੋਕਾਂ ਨੂੰ ਜਾਂ ਤੇ ਪਤਾ ਨਹੀਂ ਹੈਗਾ ਇਸ ਸਾਈਡ ਦਾ। ਇਹ ਵੀਰ ਆਏ ਨੇ, ਇਹਨਾਂ ਨੂੰ ਵੀ ਮੈਂ ਗਾਈਡ ਕੀਤਾ ਕਿ ਨਹੀਂ ਆਪਾਂ ਡੇਰੇ ਜਾਣਾ ਵਾ, ਕਿਉਂਕਿ ਮੇਰਾ ਏਰੀਆ ਪੈਟ ਏਰੀਆ ਵਾ ਇਹ, ਠੀਕ ਹੈ ਨਾ। ਔਰ ਤੁਸੀਂ ਵੇਖ ਹੀ ਲਿਆ ਕਿ ਕਿੰਨਾ ਨੁਕਸਾਨ ਹੋ ਚੁੱਕਾ ਵਾ, ਲੋਕਾਂ ਪਸ਼ੂਆਂ ਨੂੰ ਚਾਰਾ ਹੀ ਨਹੀਂ ਮਿਲਣ ਡਿਆ। ਪਿੰਡਾਂ ਦੇ ਵਿੱਚ ਪਸ਼ੂ ਫਸੇ ਨੇ, ਘਰਾਂ ਦੇ ਵਿੱਚ ਲੋਕਾਂ ਦੇ ਜਵਾਕ ਫਸੇ ਨੇ ਅਜੇ ਤੱਕ ਜਿਹੜੇ ਕੱਢ ਹੀ ਨਹੀਂ ਰਹੇ, ਪਰ ਪ੍ਰਸ਼ਾਸਨ ਹੀ ਨਹੀਂ ਕੱਢ ਰਿਹਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਪ੍ਰਸ਼ਾਸਨ ਹੈ ਕਿੱਥੇ ਆ। ਪ੍ਰਸ਼ਾਸਨ ਦਾ ਕੋਈ ਵੀ ਨਹੀਂ ਆਇਆ, ਨਾ ਕੋਈ ਅਜੇ ਤੱਕ ਦੇਖਿਆ। ਕੱਲ ਵੀ ਅਸੀਂ ਫਿਰਦੇ ਰਹੇ, ਅੱਜ ਵੀ ਫਿਰਦੇ ਰਹੇ, ਕੋਈ ਪ੍ਰਸ਼ਾਸਨ ਦਾ ਨਹੀਂ ਕਰਮਚਾਰੀ ਸਾਨੂੰ ਮਿਲਿਆ। ਸੋ ਇਸ ਕਰਕੇ ਸਾਰੇ ਪਿੰਡਾਂ ਵਿੱਚ ਦੌਰਾ ਕਰੋ ਮੇਰੇ ਭਰਾ, ਜਿੰਨੇ ਵੀ ਸੰਗਤ ਹੈ, ਮੇਰੀ ਬੇਨਤੀ ਉਹਨਾਂ ਅਗਾੜੀ ਕਿ ਆਣ ਕੇ ਪਿੰਡਾਂ ਵਿੱਚ ਜਾ ਕੇ ਤੇ ਆਪਣਾ ਵੇਖੋ ਯਾਰ, ਆਣ ਕੇ ਲੋਕਾਂ ਨੂੰ ਰਾਹਤ ਸਮੱਗਰੀ ਜਿਹੜੀ ਦਿਓ।
ਰਾਹਤ ਸਮੱਗਰੀ ਕਰੀਬ ਚੌਂਕੀ ਧਰਮਕੋਟ ਦੇ ਏਰੀਏ ਦੇ ਵਿੱਚ 26 ਪਿੰਡ ਪੈਂਦੇ ਜਿਹੜੇ ਪਾਣੀ ਦੀ ਲਪੇਟ ਵਿੱਚ ਆ ਚੁੱਕੇ, ਹੜ੍ਹ ਦੀ ਲਪੇਟ ਸੀਗੇ। ਹਰ ਪਿੰਡ ਦੇ ਵਿੱਚ, ਹਰ ਘਰ ਦੇ ਵਿੱਚ ਸੁੱਕੀ ਰਸਦ, ਰਾਸ਼ਨ ਔਰ ਪਸ਼ੂਆਂ ਲਈ ਚਾਰਾ ਪਹੁੰਚ ਚੁੱਕਾ। ਜਿੱਥੇ ਜਿੱਥੇ ਲੋੜ ਹੁੰਦੀ ਹੈ ਫੇਰ ਵੀ ਪਹੁੰਚਾਇਆ ਜਾ ਰਿਹਾ। ਅਸੀਂ ਸਾਰੇ ਜਿਹੜੇ ਲੋਕ ਸੇਵਾਦਾਰ ਆ ਰਹੇ ਉਹਨਾਂ ਦੇ ਨਾਲ ਜਾ ਕੇ ਉਹਨਾਂ ਦੇ ਘਰਾਂ 'ਚ ਪਹੁੰਚਾ ਰਹੇ ਹਾਂ।
ਮਤਲਬ ਪ੍ਰਸ਼ਾਸਨ ਦਾ ਪੂਰਾ ਜਿਹੜਾ ਸਹਿਯੋਗ ਮਿਲ ਰਿਹਾ ਹੈ?
ਸਹਿਯੋਗ ਦੇ ਰਹੇ ਹਾਂ ਜੀ ਹਰ ਇੱਕ ਨੂੰ, ਹਰ ਜਾਨ ਮਾਲ ਦੀ ਰਾਖੀ ਲਈ ਹੀ ਤਤਪਰ ਹਾਂ।
ਹੋਰ ਜਿਹੜੀ ਸਮਾਜ ਸੇਵੀ ਜਥੇਬੰਦੀਆਂ, ਕੀ ਅਪੀਲ ਕਰਨੀ ਚਾਹੋਗੇ ਉਹਨਾਂ ਨੂੰ?
ਅਪੀਲ ਇਹੀ ਹੈ ਕਿ ਜਿਹੜੇ ਬੰਦੇ ਨੂੰ ਜ਼ਰੂਰਤ ਮੁਤਾਬਕ ਹਰ ਚੀਜ਼ ਮਿਲਣੀ ਚਾਹੀਦੀ ਆ, ਕਿਸੇ ਨੂੰ ਨਾ ਵੱਧ ਮਿਲੇ ਤੇ ਲੋੜ ਮੁਤਾਬਕ ਹਰ ਇੱਕ ਨੂੰ ਚੀਜ਼ ਮਿਲਦੀ ਜਾਊਗੀ। ਤੇ ਚਲੋ ਜਿੰਨਾ ਚਿਰ ਪਾਣੀ ਨਹੀਂ ਲੱਗਦਾ, ਉਹਨਾਂ ਚਿਰ ਹਰ ਇੱਕ ਦੀ ਜ਼ਰੂਰਤ ਨੂੰ ਪੂਰਾ ਕੀਤਾ।